ਪੰਜਾਬੀਆਂ ਲਈ ਸੀਐਮ ਮਾਨ ਦਾ ਵੱਡਾ ਐਲਾਨ, ਕਿਹਾ ਹੁਣ ਬਿਨਾਂ ਐਨਓਸੀ ਤੋਂ ਹੋਣਗੀਆਂ ਸਾਰੀਆਂ ਰਜਿਸਟਰੀਆਂ, ਲੋਕਾਂ ਦੇ ਪੈਸੇ ਦਾ ਪਾਵਾਂਗੇ ਮੁੱਲ, ਪਰ ਨਾਲ ਹੀ ਕੀਤਾ ਵਾਅਦਾ, ਨਾਜਾਇਜ਼ ਕਲੋਨੀਆਂ ਤੋਂ ਮੁਕਤ ਹੋਵੇਗਾ ਪੰਜਾਬ। ਫਾਇਰ ਬ੍ਰਿਗੇਡ ਵਿੱਚ ਭਰਤੀ ਦੇ ਨਿਯਮਾਂ ਦੇ ਵਿੱਚ ਹੋਵੇਗੀ ਤਬਦੀਲੀ। ਸੀਐਮ ਬੋਲੇ ਟੈਸਟ ਦੇ ਵਿੱਚ 60 ਕਿਲੋ ਦਾ ਭਾਰ ਚੁੱਕਣ ਵਾਲਾ ਬਦਲਾਂਗੇ ਨਿਯਮ, ਕੁੜੀਆਂ ਦੀ ਭਰਤੀ ਲਈ ਰਾਹ ਕਰਾਂਗੇ ਪੱਧਰਾ। ਆਪ ਦੀ ਸਰਕਾਰ ਆਪ ਦੇ ਦੁਆਰ ਮੁਹਿੰਮ ਦੀ ਸ਼ੁਰੂਆਤ। ਸੀਐਮ ਮਾਨ ਨੇ ਡੇਰਾਬੱਸੀ ਦੇ ਪਿੰਡ ਭਾਂਖਰਪੁਰ ਦੇ ਵਿੱਚ ਲੋਕਾਂ ਦੀਆਂ ਸੁਣੀਆਂ ਸਮੱਸਿਆਵਾਂ, ਬੋਲੇ ਹੁਣ ਪਿੰਡਾਂ ਦੀਆਂ ਸੱਥਾਂ ਵਿੱਚ ਹੀ ਹੋਣਗੇ ਲੋਕਾਂ ਦੇ ਕੰਮ, ਪਿੰਡ-ਪਿੰਡ ਆਵੇਗੀ ਸਰਕਾਰ। ਚੰਡੀਗੜ੍ਹ ਮੇਅਰ ਚੋਣ ਦੇ ਬਹਾਨੇ ਮੁੱਖ ਮੰਤਰੀ ਮਾਨ ਦਾ BJP ਤੇ ਵਾਰ, ਕਿਹਾ ਸੁਪਰੀਮ ਕੋਰਟ ਦੇ ਫੈਸਲੇ ਤੋਂ ਬਾਅਦ ਹਿੱਲੇ ਫਿਰਦੇ ਨੇ ਸਾਰੇ, ਗਵਰਨਰ ਤੋਂ ਬਾਅਦ ਪਤਾ ਨਹੀਂ ਕਿਸ ਦੀ ਲੈਣਗੇ ਬਲੀ। ਚੰਡੀਗੜ੍ਹ ਮੇਅਰ ਚੋਣ ਨੂੰ ਲੈ ਕੇ ਸਿਆਸੀ ਸੰਗਰਾਮ ਜਾਰੀ ਆ। ਆਪ ਤੋਂ ਬਾਅਦ ਹੁਣ ਕਾਂਗਰਸ ਵੀ ਸੜਕਾਂ ਤੇ ਨਿਤਰੀ। ਚੰਡੀਗੜ੍ਹ ਯੂਥ ਕਾਂਗਰਸ ਦਾ ਜ਼ੋਰਦਾਰ ਪ੍ਰਦਰਸ਼ਨ। ਦਿੱਲੀ ਵਿੱਚ ਈਡੀ ਦਾ ਵੱਡਾ ਐਕਸ਼ਨ, ਆਪ ਦੇ ਕਈ ਵੱਡੇ ਆਗੂਆਂ ਤੇ ਘਰਾਂ ਦੇ ਰੇਡ, ਕੇਜਰੀਵਾਲ ਦੇ ਨਿੱਜੀ ਸਕੱਤਰ ਦੇ ਘਰ ਤੇ ਵੀ ਛਾਪੇਮਾਰੀ ਦੀ ਖਬਰ। ਆਮ ਆਦਮੀ ਪਾਰਟੀ ਨੇ ਈਡੀ ਤੇ ਫਰਜ਼ੀਵਾੜੇ ਦੇ ਲਗਾਏ ਇਲਜ਼ਾਮ, ਕਿਹਾ ਜਾਂਚ ਦੀਆਂ ਆਡੀਓ ਰਿਕਾਰਡਿੰਗਸ ਕੀਤੀਆਂ ਗਈਆਂ ਡਿਲੀਟ। ਤਾਂ BJP ਦਾ ਪਲਟਵਾਰ, ਇਲਜ਼ਾਮ ਤਾਂ ਸਾਰੇ ਲਗਾ ਲਏ, ਇਹ ਨਹੀਂ ਦੱਸਿਆ ਈਡੀ ਦੇ ਸਵਾਲਾਂ ਦਾ ਕਦੋਂ ਦੇਣਗੇ ਜਵਾਬ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਪੰਜਾਬ ਬਚਾਓ ਯਾਤਰਾ ਜਾਰੀ। ਅੱਜ ਜੰਡਿਆਲਾ ਗੁਰੂ ਤੋਂ ਹੋਈ ਸ਼ੁਰੂਆਤ, ਵੱਖ-ਵੱਖ ਹਲਕਿਆਂ ਵਿੱਚ ਲੋਕਾਂ ਦੇ ਨਾਲ ਕਰ ਰਹੇ ਮੁਲਾਕਾਤ। ਗੜੇਮਾਰੀ ਕਰਕੇ ਹੋਏ ਨੁਕਸਾਨ ਦੀ ਭਰਪਾਈ ਕਰੇਗੀ ਹਰਿਆਣਾ ਸਰਕਾਰ। ਮੁੱਖ ਮੰਤਰੀ ਮਨੋਹਰ ਲਾਲ ਨੇ ਕੀਤਾ ਗਿਰਦੌਰੀ ਕਰਾਉਣ ਦਾ ਐਲਾਨ, ਬੋਲੇ ਮੁਲਾਂਕਣ ਕਰ ਕਿਸਾਨਾਂ ਨੂੰ ਦਿੱਤਾ ਜਾਵੇਗਾ ਮੁਆਵਜ਼ਾ। ਪ੍ਰਧਾਨ ਮੰਤਰੀ ਦੇ 370 ਸੀਟ ਵਾਲੇ ਦਾਅਵੇ ਦੇ ਬਹਾਨੇ ਕਾਂਗਰਸ ਨੇ ਫਿਰ ਚੁੱਕੇ ਈਵੀਐਮ ਤੇ ਸਵਾਲ। ਅਧੀਰ ਰੰਜਨ ਚੌਧਰੀ ਬੋਲੇ ਈਵੀਐਮ ਦੇ ਵਿੱਚ ਲੁਕਿਆ ਹੋਇਆ ਕੋਈ ਰਾਜ਼, ਪੀਐਮ ਨੂੰ ਕਿਵੇਂ ਪਤਾ ਕਿ ਆਉਣਗੀਆਂ 370 ਸੀਟਾਂ। ਉੱਤਰਾਖੰਡ ਵਿਧਾਨ ਸਭਾ ਦੇ ਵਿੱਚ ਯੂਨੀਫਾਰਮ ਸਿਵਲ ਕੋਡ ਬਿੱਲ ਪੇਸ਼। ਸੀਐਮ ਪੁਸ਼ਕਰ ਧਾਮੀ ਨੇ ਸਦਨ ਦੇ ਵਿੱਚ ਰੱਖਿਆ ਬਿੱਲ। ਦੇਸ਼ ਦਾ ਪਹਿਲਾ ਯੂਸੀਸੀ ਲਾਗੂ ਕਰਨ ਵਾਲਾ ਸੂਬਾ ਬਣ ਸਕਦਾ ਹੈ ਉੱਤਰਾਖੰਡ। ਅਤੇ ਮੱਧ ਪ੍ਰਦੇਸ਼ ਦੇ ਹਰਦਾ ਦੇ ਵਿੱਚ ਪਟਾਕਾ ਫੈਕਟਰੀ ਦੇ ਵਿੱਚ ਵੱਡਾ ਧਮਾਕਾ, 11 ਲੋਕਾਂ ਦੀ ਮੌਤ ਦੀ ਖਬਰ, 60 ਤੋਂ ਜ਼ਿਆਦਾ ਜ਼ਖਮੀ, ਕਈ ਲੋਕਾਂ ਦੇ ਫਸੇ ਹੋਣ ਦਾ ਖਦਸ਼ਾ। ਧਮਾਕੇ ਕਰਕੇ ਨੇੜੇ ਤੇੜੇ ਦੇ ਕਈ ਘਰਾਂ ਨੂੰ ਵੀ ਲੱਗੀ ਅੱਗ।
आएगा नहीं ना, आएगा नहीं, उधर चले, टीवी के ऊपर नहीं आएगा। वो लगा ही रहे हैं यार, कुछ लगा रहे हैं, एक मिनट दे।
पीसी अभी है, पीसी अभी है।
इसको जब थोड़ा सा भी जाने सारा नीचे ना फूल से बिखर जाएंगे।
पीसी है ना।
नहीं नहीं,
ਸੋ ਆਮ ਆਦਮੀ ਪਾਰਟੀ ਦੀ ਪ੍ਰੈਸ ਕਾਨਫਰੰਸ, ਔਰ ਅੱਜ ਇਹ ਪ੍ਰੈਸ ਕਾਨਫਰੰਸ ਕਾਫੀ ਅਹਿਮ ਹੈ। ਅਹਿਮ ਕਿਉਂ ਹੈ? ਕਿਉਂਕਿ ਚੰਡੀਗੜ੍ਹ ਦੀ ਮੇਅਰ ਚੋਣ ਤੇ ਜਿਹੜੀ 'ਮਹਾਭਾਰਤ' ਜਾਰੀ ਹੈ, ਉਸ ਸਭ ਦੇ ਵਿਚਾਲੇ ਬੀਤੇ ਦਿਨ ਸੁਪਰੀਮ ਕੋਰਟ ਦੇ ਵਿੱਚ ਹੋਈ ਸੁਣਵਾਈ ਔਰ ਉਸ ਸੁਣਵਾਈ ਦੇ ਵਿੱਚ ਸੀਜੇਆਈ ਦੇ ਵੱਲੋਂ ਕੀਤੀ ਗਈ, ਚੀਫ ਜਸਟਿਸ ਆਫ ਇੰਡੀਆ ਦੇ ਵੱਲੋਂ ਕੀਤੀ ਗਈ ਟਿੱਪਣੀ, ਕਾਫੀ ਤਲਖ ਟਿੱਪਣੀ, ਔਰ ਉਸ ਤੋਂ ਬਾਅਦ ਅਟੈਕਿੰਗ ਮੋਡ ਤੇ ਹੁਣ ਆਮ ਆਦਮੀ ਪਾਰਟੀ ਤੇ ਕਾਂਗਰਸ, ਔਰ ਖਾਸ ਕਰਕੇ ਕੱਲ ਜਿਹੜਾ ਵੀਡੀਓ ਸਾਹਮਣੇ ਆਇਆ।
ਸਭ ਤੋਂ ਪਹਿਲਾਂ ਅੱਜ ਚੰਡੀਗੜ੍ਹ ਦੇ ਮੀਡੀਆ ਦਾ ਅਸੀਂ thank you ਕਹਿੰਦੇ ਹਾਂ, ਧੰਨਵਾਦ ਕਰਦੇ ਹਾਂ ਕਿ ਸਾਡੇ ਛੋਟੇ ਜਿਹੇ ਸੱਦੇ ਤੇ ਤੁਸੀਂ ਸਾਰੇ ਇੱਥੇ ਇਕੱਠੇ ਹੋਏ ਹੋ। ਅੱਜ ਦੀ ਪ੍ਰੈਸ ਜਿਹੜੀ ਮਿਲਣੀ ਹੈ, ਪ੍ਰੈਸ ਜਿਹੜੀ ਕਾਨਫਰੰਸ ਹੈ, ਇਹਦੇ ਵਿੱਚ ਸਾਡੇ ਨਾਲ ਫੈਰੀ ਸੋਫਟ ਜੀ, ਜਿਹੜੇ ਐਡਵੋਕੇਟ ਸਾਹਿਬ ਨੇ, ਜਿਹੜੇ ਇਸ ਕੇਸ ਨੂੰ ਸ਼ੁਰੂ ਤੋਂ ਦੇਖ ਰਹੇ ਨੇ, ਉਹ ਸਾਡੇ ਨਾਲ ਰਹਿਣਗੇ ਤੇ ਸਾਡੇ ਡਿਫਰੈਂਟ ਡਿਫਰੈਂਟ ਏਰੀਆਜ਼ ਦੇ ਸਾਡੇ ਕਾਉਂਸਲਰਸ ਔਰ ਸਾਡੇ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਇਸ ਪ੍ਰੈਸ ਮਿਲਣੀ ਸਾਡੇ ਨਾਲ ਰਹੀ। ਅੱਜ ਦੀ ਪ੍ਰੈਸ ਕਾਨਫਰੰਸ ਦਾ ਮੇਨ ਮਕਸਦ ਜਿਹੜਾ ਹੈ ਕਿ ਜਿਹੜੇ ਤੁਸੀਂ ਵੀਡੀਓਜ਼ ਦੇਖ ਰਹੇ ਹੋ, ਕੱਲ ਤੋਂ ਵਾਇਰਲ ਹੋ ਰਹੇ ਨੇ ਹਰ ਇੱਕ ਚੈਨਲ ਦੇ ਉੱਤੇ, ਕਿ ਕਿਸ ਹਿਸਾਬ ਨਾਲ ਨਗਰ ਨਿਗਮ ਦੇ ਦਫ਼ਤਰ ਦੇ ਅੰਦਰ ਜਿਹੜਾ 30 ਤਰੀਕ ਨੂੰ ਇਲੈਕਸ਼ਨ ਹੋਇਆ ਔਰ ਅਨਿਲ ਮਸੀਹ ਨਾਮ ਦਾ ਜਿਹੜਾ ਪ੍ਰੈਸਾਈਡਿੰਗ ਆਫੀਸਰ ਕਿਹਾ ਜਾਂਦਾ ਹੈ, ਉਹ ਬੇਸਿਕਲੀ ਹੈ ਕੌਣ? ਉਹਦਾ ਮਿਊਨਿਸਪਲ ਕਾਰਪੋਰੇਸ਼ਨ ਚੰਡੀਗੜ੍ਹ ਨਾਲ ਕੀ ਰਿਸ਼ਤਾ ਹੈ? ਉਹ ਇੱਕ ਨੋਮੀਨੇਟਡ ਕਾਉਂਸਲਰ ਹੈ। ਭਾਰਤੀ ਜਨਤਾ ਪਾਰਟੀ ਦੇ ਉਹ ਜਨਰਲ ਸੈਕਟਰੀ ਨੇ ਮਿਨੋਰਿਟੀ ਵਿੰਗ ਦੇ। ਉਹਨਾਂ ਨੂੰ ਕਾਉਂਸਲਰ ਨੂੰ ਪ੍ਰੈਸਾਈਡਿੰਗ ਆਫੀਸਰ ਬਣਾਇਆ ਗਿਆ ਔਰ ਪ੍ਰੈਸਾਈਡਿੰਗ ਆਫੀਸਰ ਨੇ ਇਲੈਕਸ਼ਨ ਦੇ ਅੰਦਰ ਸਭ ਤੋਂ, ਡੈਮੋਕ੍ਰੇਸੀ ਦੇ ਅੰਦਰ ਸਭ ਤੋਂ ਵੱਡੀ ਚੀਜ਼ ਹੁੰਦੀ ਹੈ ਇਲੈਕਸ਼ਨ। ਇੱਕ ਕਹਿ ਲਓ ਵੀ 5 ਸਾਲ ਬਾਅਦ ਕਦੀ ਇਲੈਕਸ਼ਨ ਆਉਂਦਾ, ਕਦੀ ਸਾਲ ਬਾਅਦ ਆਉਂਦਾ, ਪਰ ਇਲੈਕਸ਼ਨ ਜਿਹੜਾ ਹੈ ਨਾ, ਉਹ ਅਸਲੀ ਤੱਤ ਹੈ ਹਰ ਇੱਕ ਚੀਜ਼ ਦਾ। ਜਿਹੜੇ ਵੀ ਕਾਉਂਸਲਰ ਚੁਣੇ ਜਾਂਦੇ ਆ, ਉਹ ਇਲੈਕਸ਼ਨ ਥਰੂ ਚੁਣੇ ਜਾਂਦੇ। ਔਰ ਸ਼ੁਰੂ ਤੋਂ ਇਹ ਗੱਲਾਂ ਚੱਲਦੀਆਂ ਸੀਗੀਆਂ ਕਿ ਈਵੀਐਮ ਦੇ ਅੰਦਰ ਹੇਰਾਫੇਰੀ ਹੁੰਦੀ ਔਰ ਈਵੀਐਮ ਦੇ ਅੰਦਰ ਜਿਹੜੀ ਹੇਰਾਫੇਰੀ ਹੁੰਦੀ, ਅੱਜ ਤੱਕ ਉਹਦਾ ਕੋਈ ਸਾਡੇ ਕੋਲ ਕਲੀਅਰ ਐਵੀਡੈਂਸ ਨਹੀਂ ਸੀਗਾ। ਪਰ ਮੇਅਰ ਇਲੈਕਸ਼ਨ ਦੇ ਅੰਦਰ ਇਹ ਚੀਜ਼ ਬੜੀ ਕਲੀਅਰ ਹੋਈ ਕਿ ਜਿਹੜਾ ਪ੍ਰੈਸਾਈਡਿੰਗ ਆਫੀਸਰ ਜਿਹਨੂੰ ਕਿਹਾ ਗਿਆ, ਰਿਟਰਨਿੰਗ ਆਫੀਸਰ ਜਿਹਨੂੰ ਕਿਹਾ ਜਾ ਰਿਹਾ, ਅਨਿਲ ਮਸੀਹ ਜੀ, ਜਿਹੜੇ ਕਿ ਇੱਕ ਨੋਮੀਨੇਟਡ ਕਾਉਂਸਲਰ ਵੀ ਸੀਗੇ, ਭਾਰਤੀ ਜਨਤਾ ਪਾਰਟੀ ਦੇ ਜਨਰਲ ਸੈਕਟਰੀ ਸੀਗੇ, ਉਹਨਾਂ ਨੇ ਬੈਲਟ ਪੇਪਰ, ਇਹ ਬੈਲਟ ਪੇਪਰ ਇਦਾਂ ਦਾ ਸੀਗਾ ਜੀ, ਇੱਕ ਸੈਂਪਲ ਬੈਲਟ ਪੇਪਰ ਅਸੀਂ ਲੈ ਕੇ ਆਏ ਆ ਕਿ ਬੈਲਟ ਪੇਪਰ 'ਚ ਲਿਖਿਆ ਹੋਇਆ ਸੀਗਾ "Ballot paper for election of mayor" ਔਰ ਇਸ ਬੈਲਟ ਪੇਪਰ 'ਚ ਉੱਪਰ ਨਾਮ ਲਿਖਿਆ ਹੋਇਆ ਸੀ ਕੁਲਦੀਪ ਕੁਮਾਰ ਜੀ, ਜਿਹੜੇ ਸਾਡੇ ਨਾਲ ਖੜੇ ਨੇ, ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਸਾਂਝਾ ਕੈਂਡੀਡੇਟ ਸੀਗੇ, ਇਹਨਾਂ ਦਾ ਨਾਮ ਉੱਪਰ ਸੀਗਾ ਔਰ ਥੱਲੇ ਜਿਹੜਾ ਨਾਮ ਸੀਗਾ, ਇਹ ਮਨੋਜ ਸੋਨਕਰ ਦਾ ਸੀਗਾ, ਜਿਹੜੇ ਭਾਰਤੀ ਜਨਤਾ ਪਾਰਟੀ ਦੇ ਸੀ।
ਸੁਪਰੀਮ ਕੋਰਟ ਨੇ, ਚੀਫ ਜਸਟਿਸ ਨੇ ਇੱਕ ਗੱਲ ਬੜੀ ਕਲੀਅਰਲੀ ਕਹੀ ਕਿ ਜਦ ਤਾਂ ਉੱਪਰ ਵੋਟ ਪਈ ਹੁੰਦੀ ਸੀਗੀ, ਉਹਨੂੰ ਉਹ ਡਿਸਟਰਬ ਕਰ ਦਿੰਦੇ ਸੀ ਸਾਈਨ ਕਰਨ ਤੋਂ ਬਾਅਦ, ਔਰ ਜਦ ਥੱਲੇ ਵੋਟ ਪਈ ਹੁੰਦੀ ਸੀ ਤਦ ਉਹ ਡਿਸਟਰਬ ਨਹੀਂ ਕਰਦੇ ਸੀ। ਇਹ ਸਾਰੀ ਚੀਜ਼ਾਂ ਹਾਈ ਕੋਰਟ ਦੇ ਆਦੇਸ਼ ਤੋਂ ਬਾਅਦ ਕੈਮਰੇ ਦੇ ਥਾਨੀ ਸਾਰੀ ਚੀਜ਼ਾਂ ਰਿਕਾਰਡ ਹੋ ਗਈਆਂ, ਜਿਹੜੀਆਂ ਕਿ ਤੁਸੀਂ ਪਹਿਲੇ ਦਿਨ ਵੀ ਦੇਖੀ, 30 ਤਰੀਕ ਨੂੰ ਵੀ, ਔਰ ਜਿਹੜੀ ਕੱਲ ਸੁਪਰੀਮ ਕੋਰਟ ਦੀ ਰੂਲਿੰਗ ਆਈ ਹੈ, ਸੁਪਰੀਮ ਕੋਰਟ ਦੇ ਜਸਟਿਸ ਸਾਹਿਬ ਨੇ, ਕਿਉਂਕਿ ਸਾਡੇ ਐਡਵੋਕੇਟ ਸਾਹਿਬ ਉੱਥੇ ਹੀ ਸੀਗੇ, ਉਹਨਾਂ ਨੇ ਅੰਦਰ ਜਿਹੜੀ ਗੱਲਾਂ ਕਹੀਆਂ ਉਹ ਸਾਡੇ ਐਡਵੋਕੇਟ ਸਾਹਿਬ ਦੱਸਣਗੇ, ਪਰ ਮੈਂ ਤੁਹਾਨੂੰ ਦੋ ਤਿੰਨ ਵੀਡੀਓਜ਼ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨਾ ਚਾਹਾਂਗਾ ਕਿ ਬੜੀ ਕਲੀਅਰਲੀ ਪਹਿਲਾਂ ਕਿਹਾ ਜਾ ਰਿਹਾ ਸੀ ਕਿ ਨਹੀਂ ਜੀ, ਆਮ ਆਦਮੀ ਪਾਰਟੀ ਨੂੰ ਤੇ ਉਹਨਾਂ ਨੂੰ ਵੋਟਾਂ ਨਹੀਂ ਪਈਆਂ। ਪਹਿਲਾਂ ਇਹ ਗੱਲ ਕਹੀ ਜਾ ਰਹੀ ਸੀ ਬਾਰ-ਬਾਰ ਕਿ ਉਹਨਾਂ ਨੂੰ ਵੋਟਾਂ ਹੀ ਨਹੀਂ ਪਈਆਂ। ਉਸ ਤੋਂ ਬਾਅਦ ਜਦ ਵੋਟਾਂ ਕਲੀਅਰ ਹੋ ਗਈਆਂ ਵੀ 20 ਵੋਟਾਂ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਕੈਂਡੀਡੇਟ ਕੁਲਦੀਪ ਕੁਮਾਰ ਮੇਅਰ ਕੈਂਡੀਡੇਟ ਨੂੰ ਪਈਆਂ, ਉਸ ਤੋਂ ਬਾਅਦ ਉਹਨਾਂ ਨੇ ਨਵੀਂ ਕਹਾਣੀ ਸ਼ੁਰੂ ਕਰਤੀ, ਨਹੀਂ ਜੀ, ਉਸ 'ਚ ਲਾਈਨਾਂ ਲੱਗੀਆਂ ਹੋਈਆਂ ਸੀ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਵੀਡੀਓ ਥਾਈ ਸਭ ਕੁਝ ਕਲੀਅਰ ਦਿਖਦਾ ਹੈ। 11 ਬੈਲਟ ਪੇਪਰ ਜਿਹੜੇ ਸਾਡੇ ਕਾਉਂਸਲਰਸ ਬੈਲਟ ਪੇਪਰ ਲੈਣ ਜਾਂਦੇ ਸੀਗੇ, ਪਹਿਲੇ 1 ਨੰਬਰ ਕਾਉਂਸਲਰ ਸਾਡੇ ਜਸਵਿੰਦਰ ਕੌਰ ਮੈਡਮ ਸਾਡੇ ਵਿੱਚ ਨੇ, ਇਹ ਜਦ ਗਏ, ਇਹਨਾਂ ਨੇ ਆਪਣਾ ਬੈਲਟ ਪੇਪਰ ਚੈੱਕ ਕੀਤਾ, ਇਹਨਾਂ ਦਾ ਬੈਲਟ ਪੇਪਰ ਕਲੀਅਰ ਸੀਗਾ। ਉਸ ਤੋਂ ਬਾਅਦ 4 ਨੰਬਰ ਵਾਰਡ ਤੋਂ ਸੁਮਨ ਮੈਡਮ ਜਦ ਗਈ ਹੈ, ਇਹਨਾਂ ਨੇ ਬੈਲਟ ਪੇਪਰ ਦੇਖਿਆ ਤੇ ਇਹਨਾਂ ਦੇ ਬੈਲਟ ਪੇਪਰ ਦੇ ਉੱਤੇ ਆਲਰੇਡੀ ਟਿਕ ਲੱਗੇ ਹੋਏ ਸੀ। ਇਹਨਾਂ ਨੇ ਆਪਣਾ ਬੈਲਟ ਪੇਪਰ ਚੇਂਜ ਕਰਾਇਆ, ਵੀਡੀਓ 'ਚ ਬੜਾ ਕਲੀਅਰ ਦਿਖਦਾ। ਇਸ ਤੋਂ ਬਾਅਦ ਝੜੀ ਲੱਗ ਗਈ, ਕਈਆਂ ਦੇ ਦੋ ਵਾਰੀ ਬੈਲਟ ਪੇਪਰ ਚੇਂਜ ਹੋਏ, ਕਈਆਂ ਦੇ ਚਾਰ ਵਾਰੀ ਚੇਂਜ ਹੋਏ, ਪਰ 11 ਬੈਲਟ ਪੇਪਰ ਚੇਂਜ ਹੋਏ ਨੇ। 11 ਬੈਲਟ ਪੇਪਰ ਇਹਨਾਂ ਨੇ ਪਹਿਲਾਂ ਹੀ ਤਿਆਰੀ ਕੀਤੀ ਸੀ, 11 ਪੇਪਰ ਤਾਂ ਇਹਨਾਂ ਨੇ ਰਿਜੈਕਟ ਕਰਨੇ ਆ, ਇਹ ਇਹਨਾਂ ਦੀ ਪਲੈਨਿੰਗ ਸੀ। ਪਰ ਜਦੋਂ ਪਲੈਨਿੰਗ ਨੰਬਰ A, ਜਿਹੜਾ ਪਲਾਨ A ਸੀਗਾ, ਉਹ ਫੇਲ ਹੋ ਗਿਆ, ਉਸ ਤੋਂ ਬਾਅਦ ਇਹਨਾਂ ਨੇ ਪਲਾਨ B ਤੇ ਕੰਮ ਕਰਨਾ ਸ਼ੁਰੂ ਕੀਤਾ। ਔਰ ਪਲਾਨ B ਸੀਗਾ ਕਿ ਅਨਿਲ ਮਸੀਹ ਜੀ, ਜਿਹੜੇ ਕਿ ਪ੍ਰੈਸਾਈਡਿੰਗ ਆਫੀਸਰ ਨੇ, ਉਹ ਖੁਦ ਹੀ ਟਿੱਕੇ ਮਾਰਨਗੇ। ਉਹ ਟਿੱਕੇ ਉਹਨਾਂ ਨੇ ਮਾਰੇ ਬੜੇ ਵਧੀਆ ਨੇ। ਤੁਸੀਂ ਅਗਰ ਬੈਲਟ ਪੇਪਰ, ਕਿਉਂਕਿ ਸੁਪਰੀਮ ਕੋਰਟ ਨੇ ਕਿਹਾ ਬੈਲਟ ਪੇਪਰ ਨੂੰ ਅੱਗੇ ਕਰੋ, ਉਹ ਥੱਲੇ ਕੀ ਹੁੰਦਾ ਇਹਦਾ ਪ੍ਰੋਸੈਸ ਮੈਂ ਤੁਹਾਨੂੰ ਥੋੜਾ ਜਿਹਾ ਦੱਸਦਾ ਕਿ ਬੈਲਟ ਪੇਪਰ ਦੇਣ ਤੋਂ ਪਹਿਲਾਂ ਸਾਈਨ ਕੀਤੇ ਜਾਂਦੇ, ਉਸ ਤੋਂ ਬਾਅਦ ਉਹ ਕਹਿੰਦੇ ਜੀ ਬੈਲਟ ਪੇਪਰ ਦੇਣ ਜਦ ਖੋਲਾਂਗੇ ਤਦ ਫਿਰ ਸਾਈਨ ਕਰਾਂਗੇ। ਸਾਰਾ ਕੁਝ ਕਲੀਅਰ ਦਿਖ ਰਿਹਾ। ਸਾਡੇ ਕਾਊਂਟਿੰਗ ਏਜੰਟ ਯੋਗੇਸ਼ ਢੀਂਗਰਾ ਜੀ ਬਾਰ-ਬਾਰ ਅੱਗੇ ਜਾਂਦੇ, ਉਹ ਇਸ਼ਾਰਾ ਕਰ ਰਿਹਾ, ਪਿੱਛੇ ਰਹੋ, ਪਿੱਛੇ ਰਹੋ। ਔਰ ਇਨ ਦੀ ਮੀਨ ਟਾਈਮ ਭਾਰਤੀ ਜਨਤਾ ਪਾਰਟੀ ਦੇ ਕਾਉਂਸਲਰ ਜਿਹੜੇ ਇਲੈਕਟਿਡ ਵੀ ਸੀ ਔਰ ਜਿਹੜੇ ਨੋਮੀਨੇਟਡ ਵੀ ਸੀ, ਪ੍ਰੈਕਟੀਕਲੀ ਤਾਂ ਜਿਨ੍ਹਾਂ ਨੇ ਵੋਟ ਨਹੀਂ ਪਾਣੀ ਸੀ ਉਹਨਾਂ ਨੂੰ ਅੰਦਰ ਜਾਣਾ ਅਲਾਊਡ ਨਹੀਂ ਸੀਗਾ, ਕਿਉਂਕਿ ਮੀਡੀਆ ਨੂੰ ਹੀ ਉਹਨਾਂ ਨੇ ਕਿਹਾ ਕਿ ਮੀਡੀਆ ਅੰਦਰ ਨਹੀਂ ਜਾਏਗਾ ਜੀ। ਪਰ ਨੋਮੀਨੇਟਡ ਕਾਉਂਸਲਰ, ਉਹਨਾਂ ਦਾ ਕੰਮ ਸੀਗਾ ਕਿ ਜਿਵੇਂ ਹੀ ਸਾਡੇ ਕਾਊਂਟਿੰਗ ਏਜੰਟ ਜਾਂ ਸਾਡਾ ਕੋਈ ਵੀ ਕਾਉਂਸਲਰ ਉੱਠ ਕੇ ਉੱਥੇ ਜਾਂਦਾ ਸੀ ਤੇ ਉਹਨੂੰ ਰੋਕ ਲਿਆ ਜਾਂਦਾ ਸੀ ਤਾਂ ਕਿ ਉਹ ਉੱਥੇ ਤੱਕ ਨਾ ਪਹੁੰਚ ਸਕੇ। ਔਰ ਇੰਨਾ ਵੱਡਾ ਡੈਮੋਕ੍ਰੇਸੀ ਦਾ ਮਰਡਰ ਹੋਇਆ ਸਾਰੇ ਲੋਕਾਂ ਦੀ ਅੱਖਾਂ ਦੇ ਅੱਗੇ।
ਅਸੀਂ 30 ਤਰੀਕ ਨੂੰ ਇਹ ਸਾਰਾ ਇਵੈਂਟ ਹੁੰਦਾ, 31 ਤਰੀਕ ਨੂੰ ਜਾ ਕੇ 17 ਸੈਕਟਰ ਥਾਣੇ 'ਚ ਕੰਪਲੇਂਟ ਕਰਦੇ ਹਾਂ। ਸਾਡੇ ਪੰਜਾਬ ਦੇ ਮੁੱਖ ਮੰਤਰੀ ਇਮੀਡੀਏਟਲੀ ਪ੍ਰੈਸ ਕਾਨਫਰੰਸ ਕਰਦੇ ਕਿ ਦੇਸ਼ ਦਰੋਹ ਦਾ ਮਾਮਲਾ ਅਨਿਲ ਮਸੀਹ ਦੇ ਅਗੇਂਸਟ ਹੋਣਾ ਚਾਹੀਦਾ, ਪਰ ਸਾਨੂੰ ਲਾਈਟਲੀ ਲਿਆ ਜਾਂਦਾ। ਸਾਡੇ ਨੈਸ਼ਨਲ ਕਨਵੀਨਰ, ਦਿੱਲੀ ਦੇ ਮੁੱਖ ਮੰਤਰੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਪ੍ਰੈਸ ਕਾਨਫਰੰਸ ਕਰਕੇ ਕਹਿੰਦੇ ਵੀ ਇਸ ਤੇ ਕਾਰਵਾਈ ਹੋਣੀ ਚਾਹੀਦੀ, ਪਰ ਨਹੀਂ ਲਿੱਤਾ ਜਾਂਦਾ। 31 ਤਰੀਕ ਨੂੰ ਐਸਐਚਓ ਸਾਹਿਬ ਨੂੰ ਜਾ ਕੇ ਅਸੀਂ ਜਦ ਸਬਮਿਟ ਕੀਤੀ ਆਪਣੀ ਐਪਲੀਕੇਸ਼ਨ, ਉੱਥੇ ਉਹਨਾਂ ਨੇ ਕਿਹਾ ਹਾਂਜੀ ਅਸੀਂ ਕਰਾਂਗੇ, ਪਰ ਕਰਿਆ ਕੁਝ ਨਹੀਂ। ਸਾਨੂੰ ਲੋਕੀ ਪੁੱਛਦੇ ਵੀ ਇੱਥੇ ਭੁੱਖ ਹੜਤਾਲ ਤੇ ਕਿਉਂ ਬੈਠੇ ਹੋ? ਅਸੀਂ ਦੱਸਦੇ ਹਾਂ ਕਿ ਅਨਿਲ ਮਸੀਹ ਨੂੰ ਜਦ ਤੱਕ ਅੰਦਰ ਨਹੀਂ ਕਰਨਗੇ, ਇਹ ਭੁੱਖ ਹੜਤਾਲ, ਹੁਣੇ ਤਾਂ ਰੀਲੇ ਭੁੱਖ ਹੜਤਾਲ ਚੱਲ ਰਹੀ ਹੈ, 24 ਘੰਟੇ ਲਈ ਸਾਡੇ ਬੰਦੇ ਬੈਠਦੇ, ਪਰ ਉਹਨਾਂ ਨੂੰ ਵੀ ਉਠਾਇਆ ਜਾਂਦਾ। ਅਗਰ ਇਹ ਨਹੀਂ ਹੋਏਗਾ ਤੇ 10 ਤਰੀਕ ਤੋਂ ਇਨਡੈਫੀਨੇਟ ਭੁੱਖ ਹੜਤਾਲ ਤੇ ਅਸੀਂ ਇੱਥੇ ਬੈਠ ਜਾਵਾਂਗੇ। ਸਭ ਤੋਂ ਪਹਿਲੀ ਗੱਲ ਇਹ ਹੈਗੀ। ਦੂਜੀ ਗੱਲ, ਅਨਿਲ ਮਸੀਹ ਨੇ ਕੀ ਕੀ ਕੀਤਾ, ਮੈਂ ਤੁਹਾਡੇ ਨਾਲ ਵੀਡੀਓ ਕੁਝ ਸਾਂਝੀ ਕਰਾਂਗਾ ਜਿਸ 'ਚ ਬੜਾ ਕਲੀਅਰਲੀ ਦਿਖੇਗਾ ਤੁਹਾਨੂੰ ਔਨ ਰਿਕਾਰਡ। ਇਹ ਦੇਖੋ ਜੀ, ਇਹ ਆਪ ਤੇ ਕਾਂਗਰਸ ਦੀਆਂ ਇਹ ਪਹਿਲੀ ਸਲਿੱਪ ਖੁੱਲ ਰਹੀ ਹੈ। ਇਸ 'ਚ ਤੁਸੀਂ ਉੱਪਰ ਦੇਖ ਸਕਦੇ ਹੋ ਕਿ ਇਹ ਉੱਪਰ ਸਟੈਂਪ ਲੱਗੀ ਹੈ, ਇਹ ਆਮ ਆਦਮੀ ਪਾਰਟੀ ਦੀ ਸਟੈਂਪ ਹੈ। ਇਹ ਦੇਖ ਰਹੇ ਹੋ ਤੁਸੀਂ, ਆਮ ਆਦਮੀ ਪਾਰਟੀ ਦੇ ਉਹਦੇ ਅੱਗੇ ਲੱਗੀ ਹੋਈ ਪਹਿਲੀ। ਇਹ ਦੂਜੀ ਹੈ ਜੀ, ਆਮ ਆਦਮੀ ਪਾਰਟੀ ਲੱਗੀ ਹੈ, ਬੜਾ ਕਲੀਅਰਲੀ ਦਿਖਦਾ ਹੈ। ਇਹ ਤੀਜੀ ਹੈ ਜੀ, ਇਸ 'ਚ ਸਟੈਂਪ ਜਿਹੜੀ ਹੈ ਉਹ ਥੱਲੇ ਲੱਗੀ ਹੋਈ ਹੈ। ਪਹਿਲਾਂ ਇਹ ਕਹਿੰਦਾ ਮੈਂ ਇਹਨੂੰ ਸਾਈਡ ਤੇ ਰੱਖਦਾ, ਪਰ ਫਿਰ ਇਹ ਕਹਿੰਦਾ ਨਹੀਂ, ਸਾਈਡ ਤੇ ਰੱਖਣ ਦਾ ਫਾਇਦਾ ਨਹੀਂ। ਦੇਖੋ, ਆਵਾਜ਼ ਵੀ ਤੁਹਾਨੂੰ ਕਲੀਅਰਲੀ ਸੁਣੇਗੀ ਇਹਦੇ ਅੰਦਰ। ਇਹ ਕੁਲਭੂਸ਼ਣ ਜੀ ਨੇ ਜਿਹੜੇ ਇਹ ਟੋਕਰੀ ਲੈ ਕੇ ਜਾਂਦੇ ਆ, ਜਿਹੜੇ ਕਿ ਉੱਥੇ ਖੜੇ ਹੋਣਗੇ। ਇਹ ਹੁਣ ਦੋ ਇਹਨਾਂ ਨੇ ਕਿਹਾ ਜੇ ਮੈਂ ਇਕੱਠੀ ਰੱਖ ਦਾਂਗਾ ਤੇ ਲੋਕਾਂ ਨੂੰ ਕਲੀਅਰ ਹੋ ਜਾਏਗਾ ਪਹਿਲਾਂ ਹੀ। ਕਾਗਜ਼ ਤੇ ਕੋਈ ਸਾਈਨ ਨਹੀਂ ਹੈ, ਉਹਨੇ ਕੁਝ ਨਹੀਂ ਹੈ, ਕੋਈ ਟਿਕ ਨਹੀਂ ਲੱਗਿਆ ਹੋਇਆ, ਅੱਛੀ ਤਰ੍ਹਾਂ ਦੇਖ ਸਕਦੇ ਹੋ ਤੁਸੀਂ। ਹੁਣ ਇਹ ਪਲਾਨ ਕਰਦਾ ਵੀ ਇਕੱਠੇ ਰੱਖੀਏ। ਦੇਖੋ ਕਿੰਨੀ ਵਾਰ ਉਹ ਕਰ ਰਿਹਾ। ਅਗਰ ਸੱਚਾ ਬੰਦਾ ਹੁੰਦਾ ਤਾਂ ਬਾਰ-ਬਾਰ ਨਹੀਂ ਕਰਦਾ। ਦੇਖੋ, ਤੁਸੀਂ ਇਸ ਵੀਡੀਓ 'ਚ ਕਲੀਅਰਲੀ ਦੇਖ ਸਕਦੇ ਹੋ ਕਿ ਕਿਸ ਹਿਸਾਬ ਨਾਲ ਇਹ ਅਗਲੀ ਫਿਰ ਤੋਂ ਭਾਰਤੀ ਜਨਤਾ ਪਾਰਟੀ ਦੇ ਅੱਗੇ ਥੱਲੇ ਨੰਬਰਿੰਗ ਚੱਲਦੀ ਪਈ ਹੈ ਜੀ। ਅਗਲੀ ਫਿਰ ਭਾਰਤੀ ਜਨਤਾ ਪਾਰਟੀ ਦੀ ਆਈ ਜੀ, ਨੰਬਰਿੰਗ ਕਲੀਅਰਲੀ ਚੱਲ ਰਹੀ ਹੈ। ਵੱਡੀ ਗੱਲ ਜਿਹੜੀ ਹੈ ਕਿ ਇਹ ਸਟੈਂਪ ਤੁਹਾਨੂੰ ਦਿਖ ਰਹੀ, ਇਹ ਆਮ ਆਦਮੀ ਪਾਰਟੀ ਦੀ ਆ ਗਈ ਜੀ, ਉੱਪਰ ਸਟੈਂਪ ਲੱਗੀ ਹੋਈ ਹੈ, ਤੁਹਾਨੂੰ ਦਿਖਦੀ ਪਈ ਹੈ। ਇਹ ਉਸ ਤੋਂ ਅਗਲੀ ਫਿਰ ਆਮ ਆਦਮੀ ਪਾਰਟੀ ਦੀ ਆ ਗਈ ਜੀ, ਇਹ ਵੀ ਉੱਪਰ ਤੁਹਾਨੂੰ ਦਿਖਦੀ ਪਈ। ਐਦਾਂ ਕਰਕੇ 36 ਵੋਟਾਂ ਗਿਣੀਆਂ ਗਈਆਂ। ਇੱਕ ਇੱਕ ਵੋਟ ਕਲੀਅਰਲੀ ਦਿਖਦੀ ਪਈ ਹੈ, ਇੱਕ ਇੱਕ ਚੀਜ਼ ਕਲੀਅਰਲੀ ਦਿਖਦੀ ਪਈ ਹੈ, ਕੈਮਰੇ ਦੇ ਅੰਦਰ ਰਜਿਸਟਰ ਹੁੰਦੀ ਹੈ। ਉਸ ਤੋਂ ਬਾਅਦ ਨਵੀਂ ਚਾਲ ਚੱਲੀ ਜਾਂਦੀ ਹੈ ਕਿ ਜਦ ਉਹਨਾਂ ਨੇ ਕੰਮ ਕਰਨਾ ਸੀ ਤੇ ਕੈਮਰੇ ਨੂੰ ਹਟਾਇਆ ਜਾਂਦਾ, ਪਰ ਕਿਸਮਤ ਖਰਾਬ ਸੀ ਐਤਕੀ ਭਾਰਤੀ ਜਨਤਾ ਪਾਰਟੀ ਦੀ।
ਜਿੰਨਾ ਕੈਮਰਾ ਹਟਾਉਣਾ ਚਾਹੁੰਦੇ ਸੀ, ਓਨਾ ਹਟਿਆ ਨਹੀਂ, ਉਹ ਵੀ ਕੈਦ ਹੋ ਗਿਆ ਇਹਦੇ ਅੰਦਰ। ਇਹ ਸਾਰੀ ਚੀਜ਼ਾਂ ਅੱਜ ਜਿਹੜੀ ਕੱਲ ਤੁਸੀਂ ਦੇਖੀਆਂ ਹੈ, ਅੱਜ ਤੁਹਾਨੂੰ ਹੋਰ ਕਲੀਅਰ ਹੋ ਜਾਣਗੀਆਂ ਕਿ 4 ਵੋਟਾਂ ਭਾਰਤੀ ਜਨਤਾ ਪਾਰਟੀ ਦੀਆਂ ਤੇ ਆਪ ਤੇ ਕਾਂਗਰਸ ਦੀ ਹੁਣ ਤੱਕ 9 ਹੋਈਆਂ। ਇਹ ਅਗਲਾ ਫਿਰ ਤੋਂ ਭਾਰਤੀ ਜਨਤਾ ਪਾਰਟੀ ਦਾ ਦਿਖ ਰਿਹਾ। ਔਰ ਇਹ ਸਾਰੀ ਚੀਜ਼ਾਂ ਦੇਖੋ, ਦੇਖਦਾ ਕਿਵੇਂ ਨੇ, ਬੰਦੇ ਦੀ ਇੰਟੈਂਸ਼ਨ ਕਿਵੇਂ ਕਲੀਅਰ ਹੁੰਦੀ ਹੈ ਕਿ ਇਹ ਸਟੈਂਪ ਨੂੰ ਭਾਰਤੀ ਜਨਤਾ ਪਾਰਟੀ ਨੂੰ ਕਿਵੇਂ ਦੇਖਦਾ ਤੇ ਆਮ ਆਦਮੀ ਪਾਰਟੀ ਨੂੰ ਕਿਵੇਂ ਦੇਖਦਾ। ਇਹ ਸਾਰੀ ਚੀਜ਼ਾਂ ਬੜੀਆਂ ਕਲੀਅਰ ਹੋਈ। ਇਹ ਆਮ ਆਦਮੀ ਪਾਰਟੀ ਦੀ ਹੈ ਜੀ, ਇਹ ਉੱਪਰ ਰੱਖੀ ਗਈ। ਇੱਕ ਇੱਕ ਚੀਜ਼ ਕੈਮਰਿਆਂ ਦੇ ਅੰਦਰ ਅਨਿਲ ਮਸੀਹ ਜੀ ਦੀ ਕਲੀਅਰ ਹੋ ਗਈ। ਔਰ ਭਾਰਤੀ ਜਨਤਾ ਪਾਰਟੀ ਵਾਲੇ ਢੋਲ ਵਜਾ ਰਹੇ ਸੀ ਨਕਲੀ ਮੇਅਰ ਬਣਾ ਕੇ, ਔਰ ਅਨਿਲ ਮਸੀਹ ਜਿਹਨੂੰ ਸ਼ਾਬਾਸ਼ੀ ਦਿੱਤੀ ਜਾ ਰਹੀ ਸੀ ਜਦ ਇਸ ਤੇ ਪਰਚਾ ਹੁੰਦਾ, ਕਿਉਂਕਿ ਇਹ ਤਾਂ ਇੱਕ ਐਕਟਰ ਹੈ ਜੀ, ਇਹਦੇ ਪਿੱਛੇ ਪ੍ਰੋਡਿਊਸਰ ਕੌਣ ਹੈ, ਡਾਇਰੈਕਟਰ ਕੌਣ ਹੈ, ਉਹ ਵੀ ਦਿਖ ਰਹੇ ਨੇ, ਉਹ ਵੀ ਅੱਗੇ ਤੁਹਾਨੂੰ ਦਿਖਾਵਾਂਗੇ। ਇਹ ਕੈਮਰਾ ਨੰਬਰ 7 ਦੀ ਹੈ। ਇਸ ਤੋਂ ਬਾਅਦ ਅਸੀਂ ਤੁਹਾਨੂੰ ਹੋਰ ਕੈਮਰੇ ਵੀ ਦਿਖਾਵਾਂਗੇ। ਇੱਥੋਂ ਕਲੀਅਰਲੀ ਕੀ ਮੈਂਸ਼ਨ ਹੋ ਰਿਹਾ ਕਿ ਇਹ ਕੀ ਕਰਨਾ ਚਾਹ ਰਹੇ ਨੇ, ਕਿਹੜੀ ਕਿਹੜੀ ਵੋਟਾਂ ਨੂੰ ਕਿਵੇਂ ਕਿਵੇਂ ਰਿਜੈਕਟ ਕੀਤਾ ਜਾਏਗਾ, ਉਹ ਸਾਰੀ ਚੀਜ਼ਾਂ ਇਸ ਵੀਡੀਓ ਥਾਈਂ ਤੁਹਾਨੂੰ ਲੋਕਾਂ ਨੂੰ ਕਲੀਅਰ ਹੋ ਜਾਏ। ਔਰ ਮੈਂ ਸਮਝਦਾ ਕਿ ਡੈਮੋਕ੍ਰੇਸੀ ਦਾ ਮਰਡਰ ਜਿਸ ਹਿਸਾਬ ਨਾਲ ਇਹ ਅਨਿਲ ਮਸੀਹ ਜੀ ਨੇ ਕੀਤਾ, ਕਿਉਂਕਿ ਸਾਨੂੰ ਇਹ ਵੀ ਪਤਾ ਲੱਗਿਆ ਕਿ 2017 'ਚ ਵੀ ਇਹਨਾਂ ਨੇ ਇਹੋ ਜਿਹਾ ਕੋਈ ਕੰਮ ਕੀਤਾ ਸੀਗਾ, ਪਰ ਅਸੀਂ ਅੱਜ ਉਹਦੀ ਗੱਲ ਨਹੀਂ ਕਰਨਾ ਚਾਹੁੰਦੇ, ਕਿਉਂਕਿ ਇਹ ਤਾਂ ਬਹੁਤ ਵੱਡਾ ਕਤਲ ਕਰਕੇ ਆਰਾਮ ਨਾਲ ਫਿਰ ਰਿਹਾ। ਔਰ ਜਦ ਇੰਟਰਵਿਊ ਦਿੰਦੇ ਕਹਿੰਦਾ ਕਿ ਮੇਰੇ ਬੱਚਿਓ ਕੋ ਲੋਕ ਕਹਿ ਰਹੇ ਹੈ ਕਿ ਤੁਹਾਰੇ ਪਾਪਾ ਅੰਦਰ ਜਾਏਂਗੇ। ਡਰ ਤਾਂ ਇਹਨੂੰ ਪਹਿਲੇ ਦਿਨ ਤੋਂ ਸੀਗਾ, ਔਰ ਉਹ ਜਿਹੜੀ ਗੱਲ ਹੈਗੀ ਹੈ ਉਹ ਸੱਚ ਹੁੰਦੀ ਦਿਖਦੀ ਪਈ ਹੈ। ਸੁਪਰੀਮ ਕੋਰਟ ਦੇ ਆਰਡਰ ਤੋਂ ਬਾਅਦ 19 ਤਰੀਕ ਨੂੰ ਇਹਨਾਂ ਨੂੰ ਉੱਥੇ ਬੁਲਾਇਆ ਗਿਆ। ਅਨਿਲ ਮਸੀਹ ਜੀ, ਭਾਰਤੀ ਜਨਤਾ ਪਾਰਟੀ ਜੀ, ਇੱਕ ਚੀਜ਼ ਤੁਹਾਨੂੰ ਕਲੀਅਰ ਕਰ ਦਈਏ, ਜਿੰਨੀ ਮਰਜ਼ੀ ਬਦਮਾਸ਼ੀ ਤੁਸੀਂ ਕਰ ਲਓ, ਬਚੋਗੇ ਨਹੀਂ। ਜਿੰਨੀ ਮਰਜ਼ੀ ਹੇਰਾਫੇਰੀ ਕਰ ਲਓ, ਬਚੋਗੇ ਨਹੀਂ। ਇਹ ਸਾਰੀ ਚੀਜ਼ਾਂ ਤੁਹਾਡੇ ਅੱਗੇ ਕਲੀਅਰ ਹੋ। 17 ਵੋਟਾਂ ਤੁਸੀਂ ਦੇਖ ਸਕਦੇ ਹੋ ਉਹਨਾਂ ਨੂੰ ਪਈਆਂ ਔਰ ਭਾਰਤੀ ਜਨਤਾ ਪਾਰਟੀ ਨੂੰ ਹੁਣ ਤੱਕ 12 ਪਈਆਂ। ਥੋੜੀ ਇੱਧਰ ਆ ਜਾਓ ਸੁਮਨ, ਇੱਧਰ ਆ ਜਾਓ। ਇਹ ਕਲੀਅਰਲੀ ਹਰ ਇੱਕ ਚੀਜ਼ ਤੁਹਾਡੇ ਅੱਗੇ ਆ ਰਹੀ ਹੈ ਔਰ ਜਿੱਦਾਂ ਹੀ ਉਹ ਖੋਲ ਰਹੇ ਨੇ, ਰਿਕਾਰਡ ਸਾਰਾ ਕੁਝ ਹੋ ਰਿਹਾ। ਇਹ ਪਹਿਲੀ ਵੀਡੀਓ ਹੈ 7 ਨੰਬਰ ਚੋਂ ਜਦ ਉਹਨਾਂ ਨੇ ਬੈਲਟ ਪੇਪਰ ਓਪਨ ਕੀਤੇ ਸੀ। ਅਗਲੀ ਵੀਡੀਓ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਬੈਲਟ ਪੇਪਰ 'ਚ ਟੈਂਪਰਿੰਗ ਕਦ ਕੀਤੀ ਗਈ, ਔਰ ਉਸ ਤੋਂ ਅਗਲੀ ਵੀਡੀਓ ਦਿਖਾਵਾਂਗੇ ਕਿ ਭਾਰਤੀ ਜਨਤਾ ਪਾਰਟੀ ਦੇ ਕਾਉਂਸਲਰਸ ਕਿਵੇਂ ਕੈਮਰਿਆਂ ਨੂੰ ਹਿਲਾ ਰਹੇ ਸੀ। ਇਹ ਸਾਰੀ ਚੀਜ਼ਾਂ ਤੁਹਾਡੇ ਅੱਗੇ ਕਲੀਅਰ ਹੋਣਗੀਆਂ। ਇਹ ਥੱਲੇ ਹੈ ਜੀ ਮਾਰਕ, ਉਹਨਾਂ ਦੀਆਂ 16 ਹੋ ਗਈਆਂ ਜੀ। ਇਹ ਲਾਸਟ ਵੋਟ ਗਿਣਨ ਜਾ ਰਹੇ ਨੇ। ਇਹਦਾ ਮਤਲਬ ਕਿ ਕੋਈ ਵੀ ਵੋਟ ਰਿਜੈਕਟ ਨਹੀਂ ਹੋਈ। ਔਰ ਇੱਕ ਹੋਰ ਇੰਟਰਸਟਿੰਗ ਗੱਲ, ਸਾਡੇ ਕਾਊਂਟਿੰਗ ਏਜੰਟ ਯੋਗੇਸ਼ ਜੀ ਉਹਨਾਂ ਨੂੰ ਪੁੱਛਦੇ ਨੇ ਕਿ ਸਰ ਆਪਨੇ ਗਿਣ ਲਈ, ਕੋਈ ਵੋਟ ਰਿਜੈਕਟ ਹੈ? ਤਦ ਉਹ ਕਹਿੰਦੇ ਨੇ ਕਿ ਹੁਣੇ ਕੋਈ ਵੋਟ ਰਿਜੈਕਟ ਨਹੀਂ ਹੈ। ਇਹਨਾਂ ਨੇ ਕਿਹਾ ਕਿ ਆਪ ਅਬ ਪੈਨ ਯੂਜ਼ ਕਰੋਗੇ, ਕਿਉਂਕਿ ਕੁਦਰਤੀ ਕਹਿੰਦੇ ਹੈ ਕਿ ਵੀ ਹਰ ਇੱਕ ਚੀਜ਼ਾਂ ਮਿਲ ਜਾਂਦੀਆਂ। ਪੈਨ ਦੇਖੋ ਉਹੀ ਹੈ ਜੇ, ਔਰ ਜਦ ਉਹਨਾਂ ਨੇ ਕਿਹਾ ਕਿ ਬਈ ਆਪ ਅਬ ਇਸਕੇ ਬਾਅਦ ਪੈਨ ਯੂਜ਼ ਕਰੋ, ਕਿਉਂਕਿ ਇਹਨਾਂ ਨੇ ਪਹਿਲੇ ਇੱਕ ਆਪਣੀ ਕਹੀ ਸੀ ਕਿ ਗ੍ਰੀਨ ਪੈਨ ਯੂਜ਼ ਕਰੋ ਜੀ, ਬਲੂ ਨਾ ਕਰੋ। ਪਰ ਉਹਨਾਂ ਨੇ ਕਿਹਾ ਕਿ ਨਹੀਂ ਜੀ, ਬਲੂ ਪੈਨ ਸੇ ਕੀ ਹੋਤਾ ਹੈ। ਸਾਰੇ ਕਾਉਂਸਲਰਸ ਉੱਥੇ BJP ਦੇ ਰੋਲਾ ਪਾਣੇ ਸ਼ੁਰੂ ਹੋ ਗਏ। ਜਿਹੜੇ ਇਹਨਾਂ ਦੇ ਜੋਸ਼ੀ ਜੀ ਨੇ, ਉਹ ਵੀ ਦਿਖਣਗੇ ਕਿ ਕਿਵੇਂ ਹੱਥ ਮਾਰ ਰਹੇ ਨੇ, ਕਿਵੇਂ ਡੰਡੇ ਮਾਰ ਰਹੇ ਨੇ, ਬੋਲਦੇ ਪਏ ਨੇ ਕਿ ਇਹ ਗਲਤ ਕੰਮ ਕਰ ਰਹੇ ਹੋ, ਗਲਤ ਕੰਮ ਕਰ ਰਹੇ ਹੋ, ਗਲਤ ਕੰਮ ਖੁਦ ਕਰ ਰਹੇ ਨੇ। ਹੁਣ ਮੈਂ ਤੁਹਾਨੂੰ ਅਗਲੀ ਵੀਡੀਓ ਦਿਖਾਵਾਂਗਾ ਜਿਸ 'ਚ ਇਹ ਚੀਜ਼ ਨੂੰ ਟੈਂਪਰ ਕਰਦੇ ਨੇ। ਇਹ ਦੇਖੋ ਜੀ, ਇਨਵੈਲਿਡ ਵੋਟ ਬਣਾਉਣ ਦਾ ਫੈਕਟਰੀ ਭਾਰਤੀ ਜਨਤਾ ਪਾਰਟੀ, ਵੋਟ ਚੋਰ ਦੀ ਫੈਕਟਰੀ ਭਾਰਤੀ ਜਨਤਾ ਪਾਰਟੀ। ਇਹ ਦੇਖੋ, अनिल मसीह इंडिया अलायंस की 8 वोटें खराब कैसे करते हैं, ਚੈੱਕ ਕਰੋ। ਉੱਪਰ ਲੱਗਿਆ ਹੋਇਆ ਜੀ, ਤੁਸੀਂ ਦੇਖ ਸਕਦੇ ਹੋ ਸਟੈਂਪ ਉੱਪਰ ਹੈ। ਪਹਿਲਾਂ ਇਹ ਕਰਦੇ ਨੇ ਸਾਈਨ, ਇਹ ਸਾਈਨ ਹੋ ਗਿਆ। ਹੁਣ ਕਿਹਾ ਨਿਸ਼ਾਨ ਤਾਂ ਲਾਇਆ ਨਹੀਂ, ਲਾ ਦਿਓ ਜੀ ਨਿਸ਼ਾਨ। ਲਓ ਜੀ, ਇੱਕ ਤੇ ਨਿਸ਼ਾਨ ਲੱਗ ਗਿਆ। ਤੁਸੀਂ ਦੇਖੋ ਵੀ ਡੈਮੋਕ੍ਰੇਸੀ ਕਿੰਨੀ ਸ਼ਰਮਸਾਰ ਹੋਈ ਹੈ, ਕਿੰਨਾ ਖੂਨ ਇਸ ਨਗਰ ਨਿਗਮ ਦੇ ਅੰਦਰ ਹੈ। ਲੋ ਜੀ, ਦੂਸਰੇ ਪੇ ਨਿਸ਼ਾਨ ਲੱਗਿਆ। ਹੁਣ ਦੇਖੀ ਜਾਓ ਤੁਸੀਂ ਹੁੰਦਾ ਕੀ ਹੈ। ਔਰ ਸੁਪਰੀਮ ਕੋਰਟ ਨੇ ਕਿਹਾ, ਵਕੀਲ ਸਾਹਿਬ ਦੱਸ ਰਹੇ ਸੀ ਕਿ ਕੈਮਰੇ ਵੱਲ ਕਿਵੇਂ ਮੂੰਹ ਕਰਦੇ ਸੀ। ਇੱਥੇ ਹੁਣ ਕੈਮਰੇ ਦੇ ਉੱਤੇ ਇਹ ਇੱਕ ਭਾਰਤੀ ਜਨਤਾ ਪਾਰਟੀ ਦੇ, ਉਹ ਕਹਿੰਦੇ ਥੱਲੇ ਜਦ ਸੀਗਾ ਤਦ ਨਹੀਂ ਉਹਨਾਂ ਨੇ ਕੀਤਾ, ਜਦ ਉੱਪਰ ਸੀਗਾ ਤਦ ਹੀ ਕੀਤਾ ਸੀ। ਇਹ ਦੇਖੋ ਜੀ, ਇਹ ਥੱਲੇ ਹੈ, ਪਿੱਛੋਂ ਆਵਾਜ਼ ਆ ਰਹੀ ਹੈ, ਆਬਜੈਕਸ਼ਨ ਹੋ ਰਹੀ ਹੈ। ਦੇਖੋ, ਇਹ ਕਾਉਂਸਲਰ ਸਾਡੇ ਆਬਜੈਕਸ਼ਨ ਕਰ ਰਹੇ, ਇਹ ਕਹਿ ਰਹੇ ਆਮ ਆਦਮੀ ਪਾਰਟੀ ਦੇ ਕਾਉਂਸਲਰ ਰੋਲਾ ਪਾ ਰਹੇ। ਹੁਣੇ ਉਹਦਾ ਵੀਡੀਓ ਵੀ ਦਿਖਾਵਾਂਗੇ ਤੁਹਾਨੂੰ। ਲਓ ਜੀ, ਉੱਪਰ ਸਟੈਂਪ ਹੈ। ਹੁਣ ਕੀ ਕਰਨਗੇ ਅਨਿਲ ਮਸੀਹ ਜੀ? ਇਹ ਲਓ ਜੀ। ਔਰ ਚੌਥਾ ਤਾਂ ਦੇਖਣ ਵਾਲਾ ਜੀ, ਇਹ ਚੌਥਾ ਦੇਖੋ, ਸੁਪਰ ਹਿੱਟ। ਇਹ ਦੇਖੋ ਜਿਹੜੇ ਹੁਣੇ ਕੀ ਕਰਨਗੇ। ਇਹਨਾਂ ਨੇ ਪਹਿਲਾਂ ਦੇਖਿਆ ਚਾਰੋਂ ਪਾਸੇ, ਫਿਰ ਦੇਖਣਗੇ, ਫਿਰ ਭੁੱਲ ਜਾਣਗੇ ਕਿ ਵੀ ਇਹਨੂੰ ਕੱਟਣਾ ਆਪਾਂ। ਹੁਣੇ ਸਾਈਨ ਕਰ ਰਹੇ ਨੇ, ਭੁੱਲ ਗਏ ਇਹਨੂੰ ਕੱਟਣਾ। ਉਹ ਨਹੀਂ ਨਹੀਂ, ਇਹ ਤੇ ਆਮ ਆਦਮੀ ਪਾਰਟੀ ਦੇ ਨੂੰ ਤਾਂ ਕੱਟਣਾ ਸੀ, ਵਾਪਸ ਰੱਖਣਗੇ। ਲਓ ਜੀ, ਹੁਣ ਕੱਟਣਗੇ। ਇਹ ਦੇਖੋ ਕੈਮਰੇ ਵੱਲ ਕਿਵੇਂ ਦੇ, ਇਹ ਦੇਖੋ, ਇਹ ਨੇ ਅਨਿਲ ਮਸੀਹ। ਦੇਖੋ ਕਿੰਨੀ ਮਾੜੀ ਪੋਜੀਸ਼ਨ ਹੈ ਇਸ ਬੰਦੇ ਦੀ। ਇਹ ਜਨਰਲ ਸੈਕਟਰੀ ਹੈ ਜੀ, ਇਹ ਟੰਡਨ ਸਾਹਿਬ ਨਾਲ ਖੜਾ। ਮੈਨੂੰ ਲੱਗਦਾ ਕਿ ਇਹਨਾਂ ਨੂੰ ਇਮੀਡੀਏਟ ਇਸ ਤੋਂ ਬਾਅਦ ਇਹ ਦੇਖੋ ਕੈਮਰਾ ਹਟਾ ਰਹੇ ਨੇ। ਉਹ ਦੇਖੋ, ਇਹ ਰਾਣਾ, ਇਹਨਾਂ ਦਾ ਕਨਵਰਜੀਤ ਰਾਣਾ ਕੈਮਰੇ ਹਟਾ ਰਿਹਾ ਜੀ ਸਾਰੇ। ਇਹ ਦੇਖੋ ਜੀ ਕਿਸ ਹਿਸਾਬ ਨਾਲ ਕੈਮਰੇ, ਇਹ ਇਹਨਾਂ ਦੇ ਇੱਕ ਹੋਰ ਨੇ ਕੈਮਰੇ, ਕਿਸ ਹਿਸਾਬ ਨਾਲ 7 ਨੰਬਰ ਕੈਮਰੇ ਨੂੰ ਹਟਾਇਆ ਜਾ ਰਿਹਾ ਹੈ। ਪਰ ਆਪਾਂ ਵੀ ਦੇਖੋ, ਜਿਹੜਾ ਕੈਮਰਾ ਚਲਾ ਰਿਹਾ ਸੀ ਉਹਨੂੰ ਵੀ ਸ਼ਾਬਾਸ਼ੀ ਬਣਦੀ ਹੈ ਕਿ ਇੰਨੀ ਵੱਡੀ ਗਦਾਰ ਸੈਂਟਰ ਸਰਕਾਰ ਦੇ ਅਗੇਂਸਟ ਉਹਨੇ ਫਿਰ ਸਟੈਂਡ ਲਿੱਤਾ, ਉਹ ਫਿਰ ਵਾਪਸ ਲੈ ਗਏ। ਹੁਣ ਰੋਲਾ ਦੇਖੋ ਕਿਵੇਂ ਪੈ ਰਿਹਾ, ਕਾਉਂਸਲਰਸ ਕਿਵੇਂ ਪਾ ਰਹੇ ਨੇ। ਔਰ ਤੁਹਾਨੂੰ ਲੱਗ ਰਿਹਾ ਯਾਰ ਪਤਾ ਨਹੀਂ ਕੌਣ ਰੋਲਾ ਪਾ ਰਿਹਾ, ਉਹ ਵੀਡੀਓ ਵੀ ਦਿਖਾਵਾਂਗੇ ਤੁਹਾਨੂੰ। ਉਹ 2 ਨੰਬਰ ਦੀ ਵੀਡੀਓ ਆ, 2 ਨੰਬਰ ਕੈਮਰੇ ਤੋਂ ਰਿਕਾਰਡ ਹੋਈ। ਲੋ ਜੀ, ਇੱਕ 'ਚ ਪਹਿਲਾਂ ਹੀ ਮਾਰਕ ਲਾਤਾ ਕਿ ਵੀ ਇਸ 'ਚ ਪਹਿਲਾਂ ਸ਼ੱਕ ਨਾ ਪਵੇ ਨਾ ਜੀ, ਪਹਿਲਾਂ ਹੀ ਕਰ ਦਿਓ ਕੰਮ। ਹੁਣ ਫੇਰ ਆਮ ਆਦਮੀ ਪਾਰਟੀ ਦਾ ਜੀ, ਮਸੀਹ ਸਾਹਿਬ ਕਿਸੇ ਨੂੰ ਤਾਂ ਛੱਡ ਦਿਓ, ਇਹ ਤੇ ਸ਼ੁਕਰ ਕਰੋ ਇਹਨੇ 8 ਨੂੰ ਹੀ ਕੀਤਾ।
इधर भी मारता।
ਕਿਉਂਕਿ ਇਹ ਸ਼ੁਰੂ ਸ਼ੁਰੂ 'ਚ ਹੀ ਕੰਮ ਕਰ ਗਏ ਨਾ, ਔਰ ਜ਼ਿਆਦਾ ਸ਼ੁਰੂ 'ਚ ਕੰਮ ਕਰਦੇ ਆ। ਤੇ ਇੱਥੋਂ ਦਾ ਜਿਹੜਾ ਡਾਇਰੈਕਟਰ ਹੈ, ਉਹ ਦਿਖਾਵਾਂਗੇ ਅਗਲੇ ਵੀਡੀਓ 'ਚ, ਜਿਹੜਾ ਡਾਇਰੈਕਟ ਕਰ ਰਿਹਾ ਸੀ ਸਾਰੇ ਨੂੰ।
ये BJP ਦਾ ਨਹੀਂ ਮਾਰੇ।
ਮੈਂ ਤੇ ਹੈਰਾਨ ਆ ਕਿ ਲੋਕਾਂ ਨੇ ਜਿਨ੍ਹਾਂ ਨੂੰ ਇਮਾਨਦਾਰ ਸਮਝ ਕੇ ਵੋਟਾਂ ਪਾਈਆਂ ਭਾਰਤੀ ਜਨਤਾ ਪਾਰਟੀ ਦੇ ਕਾਉਂਸਲਰਸ ਨੂੰ, ਉਹੀ ਗਦਾਰ ਨਿਕਲੇ। ਇਹਨਾਂ ਦੀ ਗੱਲ ਨਹੀਂ ਕਰ ਰਿਹਾ, ਅਗਲੇ ਵੀਡੀਓ ਦਿਖਾਵਾਂਗਾ ਕੌਣ ਕੌਣ ਨੇ।
ओ मार गया।
ये मार दिया।
ਇਹ ਲਓ, ਕੈਮਰਾ ਹਟਾਓ, ਕੈਮਰਾ ਹਟਾਓ, ਬਾਰ-ਬਾਰ ਗੱਲ ਚੱਲ ਰਹੀ ਹੈ ਜੀ। ਹੁਣੇ ਤਾਂ ਸਿਰਫ ਟ੍ਰੇਲਰ ਦਿਖਾਇਆ, ਪਿਕਚਰ ਹੁਣੇ ਇਸ ਦੇ ਅੰਦਰ ਹੈ ਜੀ। ਹੁਣੇ ਟ੍ਰੇਲਰ ਹੈ ਸਿਰਫ, ਇਹ ਪਿਕਚਰ ਇਹਦੇ ਅੰਦਰ ਹੈ। ਹੁਣੇ ਟ੍ਰੇਲਰ ਦੇਖ ਰਹੇ ਹੋ ਤੁਸੀਂ। ਤੇ ਜਿਹੜੀਆਂ ਚੀਜ਼ਾਂ ਕੈਦ ਹੋਈਆਂ, ਕਿਉਂਕਿ ਸਾਨੂੰ ਤਾਂ ਕਿਸੇ ਨੇ ਕਿਹਾ ਸੀ ਜੀ ਤੁਹਾਨੂੰ ਇਹ ਸਾਰਾ ਕੈਮਰੇ ਵਾਲੇ ਵੀ ਭਾਰਤੀ ਜਨਤਾ ਪਾਰਟੀ ਦੇ, ਪਰ ਮੈਂ ਸ਼ਾਬਾਸ਼ੀ ਦਿੰਦਾ ਕਿ ਇੱਕ ਬੰਦੇ ਨੇ ਡੈਮੋਕ੍ਰੇਸੀ ਨੂੰ ਬਚਾਉਣ ਦਾ ਕੰਮ ਕੀਤਾ ਹੈ। ਉਹ ਕੈਮਰੇ ਵਾਲਾ ਹੀ ਸੀਗਾ 7 ਨੰਬਰ ਵਾਲਾ ਜਿਹੜਾ ਬਚਾ ਗਿਆ, ਬਾਕੀ ਤੇ ਹਿਲਾ ਗਏ ਸੀਗੇ। ਤੁਹਾਨੂੰ ਸਰਟੀਫਾਈਡ ਹੈ ਜੀ ਇਹ, ਅਸੀਂ ਰਜਿਸਟਰਡ ਹੋ ਕੇ ਲਿੱਤੀ ਹੈ, ਕੋਈ ਇਹੋ ਜਿਹੀ ਗੱਲ ਨਹੀਂ। ਬਾਕੀ ਹਾਈ ਕੋਰਟ ਨੇ ਵੀ ਕਰਾ ਲਈ ਹੁਣੇ। ਹਾਂਜੀ, ਇਹਦੇ ਸਾਰੇ ਦੇ ਗੱਲਾਂ
ਆਫੀਸ਼ੀਅਲੀ ਇੱਥੇ ਅਪਲਾਈ ਕਰਕੇ ਆਫੀਸ਼ੀਅਲੀ ਦਿੱਤੀ ਗਈ ਹੈ ਸਾਨੂੰ।
जी, साइन है मेरे, साइन करवा के लेके आए हैं।
ਇਹ ਉਹਨਾਂ ਤੋਂ ਹੀ ਲਿੱਤੀ ਹੈ ਜੀ, ਤੁਹਾਡੇ ਚੈਨਲ ਤੇ ਤਾਂ ਚੱਲੀ ਵੀ ਹੈ। ਲਓ ਜੀ, ਇਹ ਵੀਡੀਓ ਸੀਗਾ ਨੰਬਰ 2। ਹੁਣ ਅਗਲਾ ਵੀਡੀਓ ਦੇਖੋ ਕਿ ਕਿਸ ਹਿਸਾਬ ਨਾਲ।
महाजन जी, साइन है मेरे।
ਲਓ ਜੀ, ਹੁਣ ਕਾਉਂਸਲਰਸ ਦੇਖੋ ਜਿਨ੍ਹਾਂ ਨੂੰ ਇਲੈਕਟ ਕੀਤਾ ਗਿਆ ਹੈ, ਉਹ ਕਾਉਂਸਲਰਸ ਦੇਖੋ ਕਿ ਉਹਨਾਂ ਨੇ ਕੈਮਰਾ ਹਟਾਉਣ ਦਾ।
ਇਹ ਹੋ ਗਈ।
ਇਹ ਲਓ ਜੀ, ਇਹ ਦੇਖੋ, ਇਹ ਨੇ ਕਨਵਰਜੀਤ ਰਾਣਾ ਜੀ, ਡਾਇਰੈਕਸ਼ਨ ਦੇ ਰਹੇ ਕੈਮਰਾ ਹਟਾਓ। ਸਾਡੇ ਬੰਦੇ ਦੇਖੋ ਜੀ, ਆਮ ਆਦਮੀ ਪਾਰਟੀ ਇਸ ਲਈ ਕਹਿੰਦੇ ਸ਼ਰੀਫ, ਸਾਰੇ ਬੈਠੇ। ਇਹ ਦੇਖੋ ਜੀ ਕੌਣ ਕੌਣ ਫਿਰ ਰਹੇ ਨੇ, ਇਹ BJP ਦੇ ਸਾਰੇ ਕੌਣ। ਉਹ ਡਾਇਰੈਕਟਰ ਸਾਹਿਬ ਬੈਠੇ ਨੇ ਗ੍ਰੀਨ ਜੈਕਟ 'ਚ। ਇਹ ਜੀ ਨੋਮੀਨੇਟਿਡ ਕਾਉਂਸਲਰ ਜਿਹੜੇ ਕੈਮਰਿਆਂ ਦਾ ਠੇਕਾ ਲਿੱਤਾ ਸਤਿੰਦਰ ਸਿੱਧੂ ਜੀ। ਇਹ ਦੇਖੋ ਜੀ, ਇਹ ਸਾਰੇ ਬੰਦੇ ਤੁਹਾਨੂੰ ਕੋਈ ਵੀ ਆਮ ਆਦਮੀ ਪਾਰਟੀ ਜਾਂ ਕਾਂਗਰਸ ਦੇ ਬੰਦੇ ਨਹੀਂ ਦਿਖਣਗੇ ਜੀ। ਇਹ ਦੇਖੋ ਹਰਜੀਤ ਸਿੰਘ ਜੀ ਕਿਵੇਂ ਕੈਮਰਿਆਂ ਨੂੰ ਹਿਲਾਉਣ ਦੇ ਲੱਗੇ ਹੋਏ ਨੇ, ਔਰ ਉੱਪਰ ਦਿਖ ਰਿਹਾ ਜੀ ਉਹ ਕੰਮ ਕਰ ਰਹੇ, ਉੱਪਰ ਸਕਰੀਨ 'ਚ ਦਿਖ ਰਿਹਾ ਜਦੋਂ ਕਾਟਾ ਕਰ ਰਿਹਾ, ਤੇ ਥੱਲੇ ਇਹ ਲੋਕ ਵਿੱਚ ਖੜੇ ਹੋ ਕੇ ਕਿਵੇਂ ਹੰਗਾਮਾ ਕੱਟ ਰਹੇ।
वो देखो, कैमरे को बोल रहा राणा, हटाने के लिए बोला इधर, ये बोल रहा है इधर।
ਕੈਮ ਉਹ ਦੇਖੋ। ਇਸ ਤੋਂ ਬਾਅਦ ਅਮਿਤ ਜਿੰਦਲ ਜੀ ਬੜੇ ਮਾਸਟਰ ਆਦਮੀ ਸੀ ਜੀ, ਜਾ ਕੇ ਜਿੰਦਲ ਸਾਹਿਬ ਪ੍ਰੈਸਾਈਡਿੰਗ ਆਫੀਸਰ ਨੂੰ ਸਿਰਫ ਇਹਨਾਂ ਨੂੰ ਅਲਾਊਡ ਸੀ ਜਾਣਾ, ਉਹ ਇੱਕ ਡਾਇਰੈਕਟਰ ਪਿੱਛੇ ਫਿਰ ਰਹੇ ਨੇ। ਮੈਂ ਤੁਹਾਨੂੰ ਹੁਣੇ ਡਾਇਰੈਕਟਰ ਸਾਹਿਬ ਦਿਖਾਣਾ ਜਿਨ੍ਹਾਂ ਦਾ ਨਾਮ ਹੈ ਐਕਸ ਮੇਅਰ ਅਨੂਪ ਗੁਪਤਾ ਜੀ। ਇਹ ਸਭ ਨੂੰ ਕਹਿੰਦੇ ਅੱਗੇ ਆਓ, ਇਹਦੀ ਪੂਰੀ ਫੁਟੇਜ 2 ਨੰਬਰ ਦੀ ਤੁਹਾਨੂੰ ਦਿੱਤੀ ਜਾਏਗੀ। ਇਹ ਦੇਖੋ, ਇਹ ਸਭ ਨੂੰ ਕਹਿੰਦੇ ਪਹਿਲਾਂ ਅੱਗੇ ਆਓ, ਫਿਰ ਸਭ ਨੂੰ ਕਹਿੰਦੇ ਬੈਠ ਜਾਓ, ਫਿਰ ਜਾ ਕੇ ਕਾਉਂਸਲਰਸ ਨੂੰ ਕੀ ਕੀ ਕਹਿੰਦੇ ਦੇਖੀ ਜਾਓ। ਇਹ ਹੁਣ ਇਹਨਾਂ ਨੂੰ ਕਹਿ ਰਹੇ ਨੇ ਜਿੰਦਲ ਸਾਹਿਬ ਨੂੰ ਕਿ ਵੀ ਜਾਓ। ਇਹ ਮੈਨੂੰ ਨੋਮੀਨੇਟਿਡ ਕਾਉਂਸਲਰ ਰਮਨੀਕ ਬੇਦੀ ਜੀ ਨਹੀਂ ਸਮਝ ਆਈ ਕਿ ਬੇਦੀ ਸਾਹਿਬ ਤੁਹਾਨੂੰ ਤਾਂ ਇਹ ਕੰਮ ਨਹੀਂ ਕਰਨਾ ਚਾਹੀਦਾ ਸੀਗਾ।
ਇਹਨਾਂ ਨੇ ਵੀ ਕੋਈ ਕਸਰ ਨਹੀਂ ਛੱਡੀ। ਉਹ ਦੇਖੋ ਜੀ, ਕੈਮਰੇ ਹਟਾਉਣ ਤੇ ਪੂਰਾ ਲੱਗਿਆ ਹੋਇਆ ਕੰਮ। ਹੁਣੇ ਨਹੀਂ ਰੁਕੇ ਰਾਣਾ ਜੀ, ਨਹੀਂ ਰੁਕੇ ਰਾਣਾ ਜੀ। ਆ ਕੇ ਇਹ ਮੈਡਮ ਬੈਠੀ ਹੈ ਜੀ, ਈਸ਼ਾ ਮੈਡਮ, ਉਹਨਾਂ ਨੂੰ ਆ ਕੇ ਵੀ ਕਿਹਾ ਜੀ ਕੈਮਰੇ ਨਹੀਂ ਹਟਾ ਰਹੇ ਸਾਡੇ ਕਹਿਣ ਤੇ। ਦੇਖੋ, 2 ਨੰਬਰ ਕੈਮਰਾ ਉੱਥੇ ਹੋਣਾ ਚਾਹੀਦਾ ਸੀਗਾ, ਪਰ ਉਹ ਹਟਾਉਣ 'ਚ ਕਾਮਯਾਬ ਰਹੇ। ਇਹ ਦੇਖੋ ਇਹਨਾਂ ਦੇ ਕੌਂਸਲ, ਉਹ ਦੇਖੋ ਖੁਸ਼, ਦੇਖੋ ਮਿਸਿਸ ਬਬਲਾ, ਦੇਖੋ ਕਿਵੇਂ ਖੁਸ਼ ਹੋ ਰਹੇ ਨੇ, ਕਿਉਂਕਿ ਹੁਣ ਉਹਨਾਂ ਨੂੰ ਕਹਿ ਦਿੱਤਾ ਕਿ ਇਹ ਕੈਮਰੇਮੈਨ ਨੂੰ ਭੇਜਿਆ ਵੀ ਕੈਮਰਾ ਹਟਾਇਆ ਕਿਉਂ ਨਹੀਂ ਤੂੰ, ਜਾ ਉੱਧਰ। ਉਹਨੇ ਜਾ ਕੇ ਕੈਮਰਾ ਹਟਾਉਣ ਦੇ ਕੰਮ ਕਰ। ਉਹ ਸਾਰੇ ਦੇਖੋ, ਸਾਡੇ ਕਾਉਂਸਲਰ ਦੇਖ ਲਓ, ਉਹਨੇ ਕਹਿਤਾ ਜੀ, ਉਹਨੇ ਕਿਹਾ ਕੰਮ ਹੋ ਗਿਆ। ਅਨੂਪ ਗੁਪਤਾ ਜੀ ਨੇ ਕਿਹਾ ਆਪਣਾ ਕੰਮ ਹੋ ਗਿਆ, ਚਲੋ ਬੈਠੋ ਚੱਲ ਕੇ। ਹੁਣ ਇਸ ਤੋਂ ਬਾਅਦ ਇਹ ਸਾਰਿਆਂ ਨੂੰ ਬਿਠਾ ਦੇਣ। ਇਹ ਇੱਕ ਇੱਕ ਚੀਜ਼ ਦੇਖੋ, ਇਹ ਦੇਖੋ ਜੀ, ਕੰਮ ਹੋ ਗਿਆ। ਲਓ ਜੀ, ਉਸ ਤੋਂ ਬਾਅਦ ਇਹ ਆ ਕੇ ਰਾਣਾ ਸਾਹਿਬ ਕਹਿ ਰਹੇ ਨੇ ਕਿ ਜੀ ਕੈਮਰੇ ਸਾਡੇ ਕਹਿਣ ਤੇ ਨਹੀਂ ਹਿੱਲੇ। ਔਰ ਮੈਂ ਸਮਝਦਾ ਕਿ ਇਸ ਤੋਂ ਸ਼ਰਮਸਾਰ ਕੋਈ ਚੀਜ਼ ਹੋ ਨਹੀਂ ਸਕਦੀ। ਔਰ ਤੁਹਾਨੂੰ ਹੁਣ ਮੈਂ ਇੰਨੀ ਚੀਜ਼ਾਂ ਤੁਸੀਂ ਦੇਖੀਆਂ ਨੇ, ਸਾਡੇ 11 ਕਾਉਂਸਲਰਸ ਦੀ ਇਹਨਾਂ ਨੇ ਰਿਜੈਕਸ਼ਨ ਕੀਤੀ, ਉਹ ਵੀ ਰਜਿਸਟਰਡ ਹੈ ਕਿ ਜਿਹੜੇ ਇਹਨਾਂ ਨੇ ਕਿਹਾ ਸੀ ਇਹ ਸਟੈਂਪ ਪੇਪਰ, ਬੈਲਟ ਪੇਪਰ ਗਲਤ ਨੇ, ਉਹ ਵੀ ਇਹਦੇ ਅੰਦਰ ਹੈਗੀ ਹੈ। ਤੁਹਾਨੂੰ ਇਹ ਸਾਰੀ ਚੀਜ਼ਾਂ ਅਸੀਂ ਪ੍ਰੋਵਾਈਡ ਕਰਾਵਾਂਗੇ। ਔਰ ਜਿਹੜੇ ਹਿਸਾਬ ਨਾਲ ਇਹਨਾਂ ਨੇ ਲੁੱਟਮਾਰ ਕੀਤੀ ਹੈ, ਇੱਕ ਇੱਕ ਚੀਜ਼ ਇਹਦੇ ਅੰਦਰ ਕੈਦ। ਮੇਰੀ ਅਪੀਲ ਤੁਹਾਡੇ ਲੋਕਾਂ ਨੂੰ ਇੱਕ ਹੀ ਹੈ ਕਿ ਅੱਜ ਤੁਹਾਡੇ ਚੈਨਲਾਂ ਥਰੂ ਅਸੀਂ ਚੰਡੀਗੜ੍ਹ ਦੇ, ਦੇਸ਼ ਦੇ ਹਰ ਇੱਕ ਇਨਸਾਨ ਨੂੰ ਕਹਿੰਦੇ ਹਾਂ, ਜੇ ਦੇਸ਼ ਨੂੰ ਬਚਾਉਣਾ ਹੈ ਤੇ